ਤੋ ਅਸੀਂ ਇਹ ਵਹਿਮ ਸ਼ੁਰੂ ਕੀਤੀ ਆ ਕਿ ਨਸ਼ਾ ਤਸਕਰੇ ਘਰ ਵੀ ਟਾਾਂਗੇ ਹੌਸਲੇ ਵੀ ਤੋੜਾਂਗੇ ਹੌਸਲੇ ਵੀ ਟਾਾਂਗੇ ਔਰ ਉਹਨਾਂ ਦੇ ਕਦਮ ਮਿਸਾਲੀ ਸਦਾ ਵੀ ਦੇਵਾਂਗੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਤਹਿਸੀਲ ਲੈਵਲ ਦੇ ਉੱਤੇ ਪਿੰਡ ਲੈਵਲ ਦੇ ਉੱਤੇ ਲਗਾਤਾਰ ਜਿਹੜਾ ਉਹ ਇਤਨ ਕਰ ਰਹੀ ਆ ਅਕਾਲੀ ਦਲ ਕਾਂਗਰਸ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਕਾਰਵਾਈ ਕਰ ਰਹੀ ਹੈ ਪਹਿਲਾਂ ਤਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਿ ਇਹਨੇ ਸਿਓਸੀ ਹਿੱਸਾ ਪਾ ਕੇ ਗਾਂਸ਼ ਹਿੱਸਾ ਕਿ ਮਿਲੀ ਥੇ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਕਾਗਜ਼ਦਾਂ ਦੇ ਤਾਬਾਂ ਨੂੰ ਜੇਲ੍ਹਾਂ ਚ ਧੱਕ ਦਿਆਂਗੇ ਤੇ ਸਾਰੇ ਬਿਆਨਾਂ ਤੋਂ ਲੋਕ ਮੁੱਕਰ ਚੁੱਕੇ ਦੇਗੇ ਪਰ ਉਹਨਾਂ ਨੇ ਤਰਬੰਦੀ ਸਾਹਿਬ ਤੱਕ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਦੀ ਕਿ ਮੈਂ 4 ਹਫ਼ਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਬੇਸ਼ੱਕ ਪਿਛਲੇ 3 ਸਾਲ ਤੋਂ ਆਮ ਆਦਮੀ ਪਾਰਟੀ ਵੱਡੀ ਪੱਧਰ ਤੇ ਉੱਤੇ ਪੰਜਾਬ ਦੇ ਅੰਦਰੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਲਗਾਤਾਰ ਯਤਨ ਕਰ ਰਹੀ ਆ ਲਗਾਤਾਰ ਕੰਮ ਕਰ ਰਹੀ ਆ ਪਰ ਲੇਕਿਨ ਮਾਰਚ ਵਿੱਚ 1 ਮਾਰਚ ਤੋਂ ਲੈ ਕੇ ਇਹਨੂੰ ਯੁੱਧ ਦੇ ਅੰਦਰ ਤਬਦੀਲ ਕੀਤਾ ਗਿਆ ਕਿ ਯੁੱਧ ਲੈਵਲ ਦੇ ਉੱਤੇ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਮਹਿੰਮ ਜਿਹੜੀ ਆ ਸ਼ੁਰੂ ਕੀਤੀ ਜਾਵੇ ਔਰ ਉਹਦਾ ਅਸਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ ਔਰ ਨਸ਼ਿਆਂ ਦੇ ਖਿਲਾਫ ਇੱਕ ਲਹਿਰ ਜਿਹੜੀ ਆ ਉਹ ਪੰਜਾਬ ਦੇ ਅੰਦਰ ਸ਼ੁਰੂ ਹੋ ਗਈ ਪੰਜਾਬ ਦੇ ਅੰਦਰ ਪਿੰਡਾਂ ਦੇ ਅੰਦਰ ਸ਼ਹਿਰਾਂ ਦੇ ਅੰਦਰ ਸਰਪੰਚ ਪੰਚ ਨੰਬਰਦਾਰ ਚੁਣੇ ਹੋਏ ਨਮਾਇंदे ਐਮਐਲਏ ਮੰਤਰੀ ਈਵਨ ਕਿ ਮੁੱਖ ਮੰਤਰੀ ਸਾਹਿਬ ਸਾਰੇ ਦੇ ਸਾਰੇ ਇਸ ਬਹਿਮ ਦਾ ਹਿੱਸਾ ਬਣੇ ਔਰ ਅੱਜ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦਾ ਧੰਨਵਾਦ ਕਰ ਰਹੇ ਨੇ ਅੱਜ ਪੰਜਾਬ ਦੇ ਲੋਕ ਇਸ ਗੱਲ ਤੇ ਮੋਹਰ ਲਾ ਰਹੇ ਨੇ ਕਿ ਪਹਿਲੀ ਪੰਜਾਬ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਆ ਜਿਹੜੀ ਪੰਜਾਬ ਚੋਂ ਨਸ਼ਾ ਖਤਮ ਕਰ ਰਹੀ ਆ ਪਰ ਲੇਕਿਨ ਦੂਸਰੇ ਪਾਸੇ ਜਿਸ ਦਿਨ ਤੋਂ ਅਸੀਂ ਇਹ ਮਹਿੰਮ ਸ਼ੁਰੂ ਕੀਤੀ ਆ ਕਿ ਨਸ਼ਾ ਤਸਕਰਾਂ ਦੇ ਘਰ ਵੀ ਟਾਹਾਂਗੇ ਹੌਸਲੇ ਵੀ ਤੋੜਾਂਗੇ ਹੌਸਲੇ ਵੀ ਟਾਹਾਂਗੇ ਔਰ ਉਹਨਾਂ ਲੋਕਾਂ ਨੂੰ ਮਿਸਾਲੀ ਸਜ਼ਾ ਵੀ ਦੇਵਾਂਗੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਰ ਜ਼ਿਲ੍ਹੇ ਲੈਵਲ ਦੇ ਉੱਤੇ ਤਹਿਸੀਲ ਲੈਵਲ ਦੇ ਉੱਤੇ ਪਿੰਡ ਲੈਵਲ ਦੇ ਉੱਤੇ ਲਗਾਤਾਰ ਜਿਹੜਾ ਉਹ ਯਤਨ ਕਰ ਰਹੀ ਆ ਪਰ ਉਸੇ ਤਰੀਕੇ ਪੰਜਾਬ ਦੀਆਂ ਆਮ ਆਦਮੀ ਪਾਰਟੀ ਦੀਆਂ ਵਿਰੋਧੀ ਪਾਰਟੀਆਂ ਅਕਾਲੀ ਦਲ ਕਾਂਗਰਸ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਕਾਰਵਾਈ ਕਰ ਰਹੀ ਹੈ ਲਗਾਤਾਰ ਕਦੇ ਕੋਈ ਬਹਾਨਾ ਲੱਭਦੇ ਨੇ ਕਦੇ ਕੋਈ ਬਹਾਨਾ ਲੱਭਦੇ ਨੇਗੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦੇ ਨੇਗੇ ਲਗਾਤਾਰ ਕਹਿੰਦੇ ਨੇਗੇ ਕਿ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ ਪੰਜਾਬ ਤੋਂ ਨਸ਼ੇ ਖਤਮ ਨਹੀਂ ਹੋਣੇ ਚਾਹੀਦੇ ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਕਾਂਗਰਸ ਪਾਰਟੀ ਦੇ ਅੰਦਰ ਅਕਾਲੀ ਦਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ ਸਰਕਾਰ ਬਣਨ ਤੋਂ ਪਹਿਲਾਂ 2017 ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਹਿੰਦੇ ਸੀ ਅਸੀਂ ਹਿੱਸਾ ਪਾ ਕੇ ਗਲਚ ਕੁਲੀਸਾਂਗੇ ਬੁਜੀਠੀਆਂ ਨੂੰ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਅਕਾਲੀ ਦਲ ਦੇ ਨੇਤਾਬਾਂ ਨੂੰ ਜੇਲ੍ਹਾਂ 'ਚ ਧੱਕ ਦੇਾਂਗੇ ਇਹ ਸਾਰੇ ਬਿਆਨਾਂ ਤੋਂ ਲੋਕ ਮੁੱਕਰ ਚੁੱਕੇ ਦੇਗੇ ਸਾਰੇ ਦੈਨਾਂ ਤੋਂ ਭੱਜ ਚੁੱਕੇ ਨੇਗੇ ਔਰ ਹੀ ਵਨ ਕੇ ਜਦੋਂ ਪੰਜਾਬ ਦੇ ਅੰਦਰ 2017 ਚ ਇਲੈਕਸ਼ਨ ਹੋ ਰਹੀ ਸੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਰਹੀ ਸੀ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਔਰ ਉਸ ਸਮੇਂ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮੰਦਰ ਸਿੰਘ ਜਿਹੜੇ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਔਰ ਉਹਨਾਂ ਨੇ ਤਰਵੰਡੀ ਸਾਹਿਬ ਖੱਤ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਦੀ ਕਿ ਮੈਂ 4 ਹਫਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਇਹ ਪੰਜਾਬ ਦਾ ਬੱਚਾ ਬੱਚਾ ਗਵਾਗਾ ਪੰਜਾਬ ਦੀ ਜਨਤਾ ਗਵਾਗੀ ਪੰਜਾਬ ਦੇ ਲੋਕਾਂ ਨੇ ਔਰ ਉਸੇ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਔਰ ਉਸੇ ਸਮੇਂ ਕਾਂਗਰਸ ਪਾਰਟੀ ਦੇ 117 ਤੋਂ 77 ਸੀਟਾਂ ਕਾਂਗਰਸ ਪਾਰਟੀ ਦੁਆਨਾ ਆਮ ਆਦਮੀ ਪਾਰਟੀ ਨੂੰ 20 ਸੀਟਾਂ। ਇਹ ਪੰਜਾਬ ਦਾ ਰਾਜਨੀਤਿਕ ਇਤਿਹਾਸ ਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਪਹਿਲੀ ਵਾਰ elections ਲੜ ਰਹੀ ਸੀ ਔਰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਇੱਜ਼ਤ ਮਾਨ ਪਿਆਰ ਸਤਿਕਾਰ ਜਿਹੜਾ ਆਮ ਆਦਮੀ ਪਾਰਟੀ ਦਿੱਤਾ ਔਰ ਇਤਿਹਾਸਿਕ ਤੌਰ ਤੇ ਜਿੱਤ ਜਿਹੜੀ ਆ 20 MLA ਆਮ ਆਦਮੀ ਪਾਰਟੀ ਜਿੱਤੇ। ਔਰ ਲਗਾਤਾਰ 5 ਸਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹਦੇ ਵਿੱਚ ਮੈਂ ਵੀ ਸ਼ਾਮਲ ਆ। ਔਰ ਬਤਾਰ ਲੀਡਰ ਆਪਾਪੋਜੀਸ਼ਨ ਵੀ ਮੈਂ 3.5 ਸਾਲ ਰੋਲ ਲਵਾਇਆ ਔਰ ਉਸ ਵੇ ਮੈਂ ਬੰਕਰਦਾ ਰਿਹਾ ਕਿ ਨਸ਼ਾ ਤਸਕਰਾ ਦੇ ਖਿਲਾਫ ਕਾਰਵਾਈ ਕੀਤੀ ਚੱਲੇ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਦੇ ਐਮਐਲਏ ਉਸ ਸਮੇਂ ਕਾਂਗਰਸ ਪਾਰਟੀ ਦੇ ਮਨਿਸਟਰ ਇਹ ਕਹਿਣੇ ਉਦੇਸ਼ੀ ਨਹੀਂ ਕਾਰਵਾਈ ਨਹੀਂ ਹੋਣੀ ਕਿਉਂਕਿ ਪੰਜਾਬ ਦੇ ਅੰਦਰ ਚਾਚਾ ਭਤੀਜਾ ਦੀ ਸਰਕਾਰ ਚੱਲ ਰਹੀ ਹੈ ਯਾਨੀ ਕੈਪਟਨ ਸਾਹਿਬ ਤੇ ਬਜੀਠੇ ਦੀ ਸਰਕਾਰ ਚੱਲ ਰਹੀ ਆ ਕੋਈ ਕਾਰਵਾਈ ਨਹੀਂ ਹੋਣੀ ਇਹ ਗੱਲ ਸ਼ਰੀਆਮ ਉਸ ਸਮੇਂ ਦੇ ਕਾਂਗਰਸੀ ਵੀ ਕਹਿੰਦੇ ਹੁੰਦੇ ਸੀਗੇ ਕਿ ਕੁਝ ਕਾਂਗਰਸੀ ਸੇਤ ਸੀਗੇ ਆਮ ਆਦਮੀ ਪਾਰਟੀ ਦੇ ਲਗਾਤਾਰ 5 ਸਾਲ ਇਸ ਗੱਲ ਦੇ ਉੱਤੇ ਅਸੀਂ ਲੜਦੇ ਰਹੇ ਅੜਦੇ ਰਹੇ ਔਰ ਪੰਜਾਬ ਦੇ ਵਿਧਾਨ ਸਭਾ 'ਚ ਬੋਲਦੇ ਰਹੇ ਕਿ ਪੰਜਾਬ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਪਰ ਲੇਕਿਨ ਕੈਪਟਨ ਸਾਹਿਬ ਨੇ ਇੱਕ ਵੀ ਕੰਮ ਉਹਨਾਂ 5 ਸਾਲਾਂ ਚ ਕੀ ਸਾਡੇ 4 ਸਾਲ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ ਆਖਰਕਾਰ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਐਡਮਿਟ ਕੀਤਾ ਕਾਂਗਰਸ ਪਾਰਟੀ ਨੇ ਕਿ ਸਾਡੇ 4 ਸਾਲ ਦੇ ਦੌਰਾਨ ਪੰਜਾਬ 'ਚ ਕੋਈ ਕੰਮ ਨਹੀਂ ਹੋਇਆ ਆਖਰਕਾਰ ਜਦੋਂ ਮੁੱਖ ਮੰਤਰੀ ਬਦਲਿਆ ਜਿਹੜਾ ਮੁੱਖ ਮੰਤਰੀ 100 ਲਗਭਗ 100 ਦਿਨਾਂ ਦਾ ਮੁੱਖ ਮੰਤਰੀ ਬਣਿਆ ਉਹਨੇ ਵੀ 100 ਦਿਨਾਂ ਦੇ ਦੌਰਾਨ ਕੋਈ ਕਾਰਵਾਈ ਨਹੀਂ ਕੀਤੀ ਔਰ ਪੰਜਾਬ ਦੇ ਲੋਕਾਂ ਨੇ ਉਸ ਤੋਂ ਬਾਅਦ ਪੰਜਾਬ ਚਾਮਤ ਵੀ ਪਾਰਟੀ ਦੀ ਸਰਕਾਰ ਬਣਾਈ ਔਰ 3 ਸਾਲ ਤੋਂ ਲਗਾਤਾਰ ਹਮਲਾ ਜਿਹੜਾ ਉਹ ਡਰਗ mafia ਦੇ ਖਿਲਾਫ ਹੋ ਰਿਹਾ ਹਮਲਾਵਰ ਰੁਕ ਜਿਹੜਾ ਉਹ ਡਰਗ mafia ਦੇ ਖਿਲਾਫ ਅਸੀਂ ਜਿਹੜਾ ਚਲਾ ਰੱਖਿਆਗਾ ਔਰ ਲਗਾਤਾਰ ਡਰਗ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਦੇ ਅੰਦਰ ਅਸੀਂ ਫੜ-ਫੜ ਕੇ ਜੇਲਾ ਚ ਡੱਕ ਰਿਆਂ ਹਾਂ ਜਿਹੜਾ ਕੋਈ ਭਰਾ ਸਾਡਾ ਕਿਸੇ ਨਾ ਕਿਸੇ ਕਾਰਨ ਇਸ ਲਤ ਲੱਗ ਗਈ ਨਸ਼ੇ ਦੀ ਲਤ ਲੱਗ ਗਈ ਉਹਦੇ ਲਈ ਅਸੀਂ ਉਹਦਾ ਇਲਾਜ ਵੀ ਪੰਜਾਬ ਚ ਕਰਾ ਰਿਆਂ ਪਰ ਮੈਂ ਦੇਖ ਰਿਆ ਸੀ ਹੁਣੇ ਫੇਸਬੁਕ ਤੇ ਦੇਖ ਰਿਆ ਸੀਗਾ ਕਿ ਕੈਪਟਨ ਅਮਿੰਦਰ ਸਿੰਘ ਨੇ 6:17 ਉਹਨੇ ਘੰਟੇ ਪਹਿਲਾਂ ਆ ਮੈਂ ਦੇਖ ਰਿਹਾ ਸੀ 19 ਘੰਟੇ ਪਹਿਲਾਂ ਲਿਖਿਆਗਾ ਵਿਕਰਮ ਮਜੀਠੀਏ ਨੂੰ ਕਿਉਂ ਤੁਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਉਂ ਉਹਦੇ ਨਾਲ ਗੈਰ ਮਨੁੱਖੀ ਰਵਈਆ ਅਪਣਾਇਆਗਾ ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਭਾਰਤੀ ਜਨਤਾ ਪਾਰਟੀ ਇਹ ਸਾਰੀਆਂ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੀਆਂ ਪੰਜਾਬ ਦੇ ਅੰਦਰ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨਾ ਚਾਹੁੰਦੀਆਂ ਨੇ ਪੰਜਾਬ ਦੇ ਅੰਦਰ ਨਸ਼ੇ ਦਾ ਜਾਲ ਜਿਹੜਾ ਉਹ ਕਾਲੀਦਰ ਬੀਜੇਪੀ ਔਰ ਕਾਂਗਰਸ ਪਾਰਟੀ ਰੜਕੇ ਜਿਹੜਾ ਪੰਜਾਬ ਚਲਾਇਆ ਪੰਜਾਬ ਦੇ ਹਰੇਕ ਨੌਜਵਾਨ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਨਸ਼ੇੜੀ ਬਣਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਜਿਹੜੀਆਂ ਉਹ ਕਾਲੀ ਦਰ ਕਾਗਜ਼ ਤੇ ਭਾਰਤ ਜਨਤਾ ਪਾਰਟੀ ਦੇ ਨਾਮਾ ਨੇ ਕੀਤੀ ਕਿਉਂਕਿ ਲਗਾਤਾਰ ਜਿੱਲੇ ਵਿੱਚ ਟਵੀਟ ਆ ਰਹੇ ਨੇ ਇਹਨਾਂ ਦੇ ਜਿੰਨੀਆਂ ਵੀ ਫੇਸਬੁੱਕ ਤੇ ਆ ਰਹੇ ਜਾਨਗੀਆਂ ਤੇ ਜਿੱਲੇ ਵਿੱਚ ਵੀ ਵੀਡੀਓ ਤੇ ਆਹੀ ਬਿਆਨ ਆ ਰਹੇ ਨੇ ਕਿ ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਰਗ ਮਾਫੀਆ ਨੂੰ ਸਪੋਰਟ ਕਰ ਰਹੇ ਨੇ ਪਰ ਲੇਕਿਨ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹਨਾਗਾ ਕਿ ਬਿਲਕੁਲ ਅਸੀਂ ਇਸ ਮੈਮ ਨੂੰ ਪਿੱਛੇ ਨਹੀਂ ਹਟਾਂਗੇ ਇਸ ਮੈਮ ਨੂੰ ਹੋਰ ਸਖਤ ਕਰਾਂਗੇ ਹੋਰ ਤੇਜ਼ੀ ਦੇ ਨਾਲ ਅਸੀਂ ਡਰਗ ਮਾਫੀਆ ਤੇ ਬਾਹਰ ਕਰਾਂਗੇ ਚਾਹੇ ਛੋਟਾ ਤਸਕਰਾ ਚਾਹੇ ਵੱਡਾ ਤਸਕਰਾ ਹਰੇਕ ਦੇ ਖਿਲਾਫ ਜੜੀ ਔਖ ਠੋਕੇ ਕਾਰਵਾਈ ਹੋਗੀ ਔਰ ਜਿਹਨੇ ਨਸ਼ਾ ਵੇਚ ਕੇ ਪੈਸਾ ਕਮਾਇਆ ਧਨ ਕਮਾਇਆ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਆ ਉਹਦੇ ਖਿਲਾਫ ਮੁਕਦਮੇ ਵੀ ਦਰਜ ਹੋਣਗੇ ਉਹਨਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ ਔਰ ਪੰਜਾਬ ਦੀ ਉਹਨਾਂ ਮਾਮਾ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਭਰਾ ਮਾਰੇ ਗਏ ਜਿਨ੍ਹਾਂ ਦੇ ਪੁੱਤ ਮਾਰੇ ਗਏ ਜਿਨ੍ਹਾਂ ਦੇ ਪਤੀ ਮਾਰੇ ਗਏ ਉਹਨਾਂ ਨੂੰ ਇਨਸਾਫ ਦੇ ਅੰਤ ਜੁਬਾਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਿਆ ਆਮ ਆਦਮੀ ਪਾਰਟੀ ਦਿਆ ਉਹ ਜੁਮੇਬਰ ਜਿਹੜੀ ਅਸੀਂ ਨਾਮਾਂਗੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਸਾਫ ਹੋ ਗਿਆ ਕਿ ਚਾਹੇ ਕੈਪਟਨ ਅਮੰਦਰ ਸਿੰਘਾ ਚਾਹੇ ਕਾਂਗਰਸ ਪਾਰਟੀ ਦੇ ਹੋਰ ਨੇਤਾ ਨੇ ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇਗੇ ਚਾਹੇ ਲੀਡਰ ਆਪਣੀ ਆਪੋਜੀਸ਼ਨ ਨੇਗੇ ਇਹ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਅੰਦਰੋਂ ਸਾਰੇ ਇਕੱਠੇ ਨਗੇ ਇਹ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਇਸ ਲਈ ਕ੍ਰਿਟੀਸਾਈਜ਼ ਕਰ ਰਹੇ ਨੇਗੇ ਕਿ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਨਸ਼ਿਆਂ ਦਾ ਖਾਤਮਾ ਕਰ ਰਹੀ ਆ ਪਰ ਲੇਕਿਨ ਮੈਂ ਇੱਕ ਵਾਰ ਫਿਰ ਦੁਹਰਾਉਣਾਗਾ ਕਿ ਨਸ਼ਿਆਂ ਦੇ ਖਿਲਾਫ ਜੋ ਦਿਨ ਅਸੀਂ ਸ਼ੁਰੂ ਕੀਤਾਗਾ ਉਹ ਇਸੇ ਤਰ੍ਹਾਂ ਠੋਕ ਪਾ ਕੇ ਚਲਦਾ ਰਹੂਗਾ ਜਦ ਤੱਕ ਪੰਜਾਬ ਚ ਨਸ਼ੇ ਖਤਮ ਨਹੀਂ ਹੁੰਦੇ ਅਸੀਂ ਕਾਰਵਾਈ ਜਾਰੀ ਰੱਖਾਂਗੇ ਜਿੰਨਾ ਮਰਜ਼ੀ ਬਚਾਉਣ ਲਈ ਜ਼ੋਰ ਲਾ ਲਵੇ ਕੈਪਟਨ ਅਮਰ ਸਿੰਘ ਜਿੰਨਾ ਮਰਜ਼ੀ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਲਵੇ ਜਿੰਨਾ ਮਰਜ਼ੀ ਕਾਲੀਦਰ ਬੀਜੇਪੀ ਵਾਲੇ ਜ਼ੋਰ ਲਾ ਅਸੀਂ ਇਹ ਵਿਹਮ ਜਾਰੀ ਰੱਖਾਂਗੇ ਔਰ ਪੰਜਾਬ ਦੀਆਂ ਮਾਂਮਾਂ ਨੂੰ ਪੰਜਾਬ ਦੀਆਂ ਭੈਣਾਂ ਨੂੰ ਇਨਸਾਫ ਦਿਵਾਵਾਂਗੇ ਔਰ ਪੰਜਾਬ ਚ ਚਿੱਟਾ ਪੰਜਾਬ ਚ ਨਸ਼ਾ ਪੰਜਾਬ ਚ ਡਰੱਗ ਜਿਹੜਾ ਉਹ ਖਤਮ ਕਰਕੇ ਫਿਰ ਸਾਹ ਲਵਾਂਗੇ